ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਹਿਜ ਪਾਠ ਦੇ ਅੰਦਰ ਗੁਰੂ ਸਾਹਿਬ ਦੀ ਅਪਾਰ ਕਿਰਪਾ ਦਾ ਸਦਕਾ 527 ਅੰਗ ਤੇ ਪਹੁੰਚ ਚੁੱਕੇ ਹਾਂ। ਜਿੰਨੇ ਵੀ ਸਵਾਲ ਪੁੱਛੇ ਜਾਣੇ ਨੇ, ਹੁਣ ਤੱਕ ਦੇ ਕੀਤੇ ਹੋਏ ਸਹਿਜ ਪਾਠ ਵਿੱਚੋਂ ਹੀ ਹੋਣਗੇ, ਜੋ ਅੱਜ ਤੱਕ ਤੁਸੀਂ ਸਹਿਜ ਪਾਠ ਕੀਤਾ ਹੈ। ਪਹਿਲਾ ਸਵਾਲ ਹੈ, ਹੁਣ ਤੱਕ ਦੇ ਕੀਤੇ ਹੋਏ ਸਹਿਜ ਪਾਠ ਅੰਦਰ ਮੂਲ ਮੰਤਰ ਕਿੰਨੇ ਵਾਰੀ ਆਇਆ ਹੈ? ਮੂਲ ਮੰਤਰ ਦੇ ਵਿਸ਼ਰਾਮ ਲਗਾਵੋ। ਹੁਣ ਤੱਕ ਦੇ ਕੀਤੇ ਹੋਏ ਸਹਿਜ ਪਾਠ ਅੰਦਰ ਮੂਲ ਮੰਤਰ ਕਿੰਨੇ ਵਾਰ ਆਇਆ ਹੈ? ਮੂਲ ਮੰਤਰ ਦੇ ਵਿਸ਼ਰਾਮ ਲਗਾਓ। ਦੂਜਾ ਸਵਾਲ, ਹੁਣ ਤੱਕ ਅਸੀਂ ਕਿੰਨੇ ਰਾਗਾਂ ਦਾ ਪਾਠ ਕਰ ਚੁੱਕੇ ਹਾਂ? ਉਹਨਾਂ ਦੇ ਲੜੀਵਾਰ ਨਾਮ ਦੱਸੋ ਜੀ। ਜੋ ਅੱਜ ਸ਼ੁਰੂਆਤ ਕੀਤੀ ਹੈ, ਉਸ ਦਾ ਵੀ ਨਾਮ ਲਿਖਣਾ ਹੈ ਨਾਲ। ਕਿੰਨੇ ਰਾਗਾਂ ਦਾ ਅਸੀਂ ਪਾਠ ਕਰ ਚੁੱਕੇ ਹਾਂ, ਉਹਨਾਂ ਦਾ ਲੜੀਵਾਰ ਨਾਮ ਲਿਖਣਾ ਹੈ, ਤਰਤੀਬ ਵਾਈਜ਼। ਅਗਲਾ ਸਵਾਲ ਜੀ, ਹੁਣ ਤੱਕ ਕਿੰਨੀਆਂ ਵਾਰਾਂ ਦਾ ਪਾਠ ਅਸੀਂ ਕਰ ਚੁੱਕੇ ਹਾਂ? ਉਹ ਕਿਹੜੇ-ਕਿਹੜੇ ਗੁਰੂ ਸਾਹਿਬਾਨ ਦੀਆਂ ਉਚਾਰਨ ਕੀਤੀਆਂ ਹੋਈਆਂ ਹਨ? ਕੇਵਲ ਮਹੱਲਾ ਲਿਖਣਾ ਹੈ, ਵਾਰ ਦਾ ਨਾਮ ਲਿਖ ਕੇ, ਜਿਵੇਂ ਮੰਨ ਲਓ ਆਸਾ ਕੀ ਵਾਰ, ਅੱਗੇ ਮਹੱਲਾ ਪਾ ਦੇਣਾ ਹੈ, ਬਾਕੀ ਹੋਰ ਜ਼ਿਆਦਾ ਕੁਝ ਨਹੀਂ, ਇੰਨਾ ਕੁ ਲਿਖਣਾ ਹੈ। ਕਿੰਨੀਆਂ ਵਾਰਾਂ ਦੇ ਨਾਲ ਜੋ ਧੁਨੀ ਹੈ ਉਹ ਦਰਜ ਹੈ, ਜਿੰਨੀਆਂ ਆਪਾਂ ਵਾਰਾਂ ਕੀਤੀਆਂ ਨੇ, ਕਿਹੜੀ-ਕਿਹੜੀ ਵਾਰ ਦੇ ਨਾਲ ਧੁਨੀ ਆਈ ਹੈ ਨਾਲ। ਧੁਨੀ ਸਮਝਦੇ ਹੋ ਨਾ ਜੀ? ਹਾਂਜੀ, ਕਿਹੜੀ-ਕਿਹੜੀ ਵਾਰ ਦੇ ਨਾਲ ਆਈ ਹੈ ਹੁਣ ਤੱਕ ਦੇ ਕੀਤੇ ਹੋਏ ਸਹਿਜ ਪਾਠ 'ਚ। ਅਗਲਾ ਸਵਾਲ, ਅੰਮ੍ਰਿਤ ਵੇਲੇ ਗੁਰੂ ਘਰਾਂ ਦੇ ਵਿੱਚ ਕਿਹੜੀ ਵਾਰ ਕੀਰਤਨ ਦੇ ਰੂਪ ਦੇ ਵਿੱਚ ਪੜ੍ਹੀ ਜਾਂਦੀ ਹੈ? ਬੜਾ ਸੌਖਾ ਹੈ, ਪਰ ਇਸ ਤੋਂ ਅੱਗੇ ਚਲੋ ਫਿਰ। ਉਹ ਕਿਹੜੇ ਗੁਰੂ ਸਾਹਿਬਾਨ ਦੀ ਹੈ? ਕਿੰਨੇ ਗੁਰੂ ਸਾਹਿਬਾਨਾਂ ਦੇ ਇਸ ਵਾਰ ਦੇ ਵਿੱਚ ਸ਼ਲੋਕ ਹਨ ਤੇ ਪੌੜੀਆਂ ਹਨ, ਉਹਨਾਂ ਦੇ ਨਾਮ ਲਿਖਣੇ ਨੇ। ਜੋ ਵਾਰ ਅੰਮ੍ਰਿਤ ਵੇਲੇ ਪੜ੍ਹੀ ਜਾਂਦੀ ਹੈ ਕੀਰਤਨ ਦੇ ਰੂਪ ਦੇ ਵਿੱਚ, ਉਹ ਵਾਰ ਦੇ ਵਿੱਚ ਜਿਹੜੇ ਸ਼ਲੋਕ ਤੇ ਪੌੜੀਆਂ ਹਨ, ਉਹ ਕਿੰਨੇ ਗੁਰੂ ਸਾਹਿਬਾਨਾਂ ਦੇ ਹਨ ਤੇ ਕਿਹੜੇ-ਕਿਹੜੇ ਗੁਰੂ ਸਾਹਿਬਾਨਾਂ ਦੇ ਹਨ, ਉਹ ਵੀ ਨਾਮ ਵੀ ਲਿਖਣਾ ਹੈ। ਠੀਕ ਹੈ ਜੀ, ਅੱਗੇ ਚਲੋ।
ਹੁਣ ਤੱਕ ਅਸੀਂ ਕਿੰਨੇ ਪਾਤਸ਼ਾਹੀਆਂ ਦੇ ਸ਼ਬਦ ਪੜ੍ਹ ਚੁੱਕੇ ਹਾਂ, ਕਿਹੜੀ ਕਿਹੜੀ ਪਾਤਸ਼ਾਹੀ ਦੇ ਅਸੀਂ ਪਾਠ ਕਰ sehaj path ਦੇ ਅੰਦਰ ਸ਼ਬਦ ਪੜ੍ਹੇ ਹਨ, ਉਹਨਾਂ ਪਾਤਸ਼ਾਹੀਆਂ ਦੇ, ਉਹਨਾਂ ਗੁਰੂ ਸਾਹਿਬਾਨਾਂ ਦੇ ਨਾਮ ਲਿਖਣੇ ਹਨ। ਤੇ ਨਾਲ ਹੀ ਭਗਤਾਂ ਦੀ, ਕਿਹੜੇ ਕਿਹੜੇ ਭਗਤਾਂ ਦੀ ਅਸੀਂ ਬਾਣੀ ਪੜ੍ਹ ਚੁੱਕੇ, ਉਹਨਾਂ ਦੇ ਨਾਮ ਵੀ ਲਿਖਣੇ ਨੇ। ਹੁਣ ਤੱਕ ਦੇ ਕੀਤੇ ਹੋਏ sehaj path ਵਿੱਚ ਕਿੰਨੇ ਗੁਰੂ ਸਾਹਿਬਾਨਾਂ ਦੀ ਬਾਣੀ ਪੜ੍ਹੀ ਹੈ, ਉਹਨਾਂ ਗੁਰੂ ਸਾਹਿਬਾਨਾਂ ਦੇ ਨਾਮ, ਕਿੰਨੇ ਭਗਤਾਂ ਦੀ ਬਾਣੀ ਪੜ੍ਹੀ, ਉਹਨਾਂ ਭਗਤਾਂ ਦੇ ਨਾਮ ਲਿਖਣੇ ਹਨ। ਅੱਗੇ ਚਲੋ ਜੀ। ਕਿਹੜੇ ਰਾਗ ਦੇ ਵਿੱਚ ਭਗਤਾਂ ਦੀ ਬਾਣੀ ਨਹੀਂ ਹੈ? ਕਿਹੜੇ ਰਾਗ ਵਿੱਚ ਭਗਤਾਂ ਦੀ ਬਾਣੀ ਨਹੀਂ ਹੈ, ਆਈ ਨਹੀਂ ਉਸ ਕਿਹੜੇ ਰਾਗ ਦੇ ਵਿੱਚ? ਸਭ ਤੋਂ ਜ਼ਿਆਦਾ ਕਿਹੜੇ ਰਾਗ ਦੇ ਵਿੱਚ ਭਗਤਾਂ ਦੀ ਬਾਣੀ ਦਰਜ ਹੈ? ਸਭ ਤੋਂ ਜ਼ਿਆਦਾ ਕਿਹੜੇ ਰਾਗ ਵਿੱਚ ਭਗਤਾਂ ਦੀ ਬਾਣੀ ਦਰਜ ਹੈ? ਸੁਖਮਨੀ ਸਾਹਿਬ ਦੀ ਬਾਣੀ ਕਿੰਨੇ ਅੰਗ ਤੋਂ ਸ਼ੁਰੂ ਹੁੰਦੀ ਹੈ ਤੇ ਕਿੰਨੇ ਅੰਗ ਤੇ ਸਮਾਪਤ ਹੁੰਦੀ ਹੈ? ਕੋਈ ਨਹੀਂ, ਇਸ ਵਾਰੀ ਫੇਰ ਦੱਸ ਦਿਓ। 52 ਅੱਖਰੀ ਤੋਂ ਕੀ ਭਾਵ ਹੈ? ਜੋ 52 ਅੱਖਰੀ ਹੈ, ਉਸ ਤੋਂ ਕੀ ਭਾਵ ਹੈ? ਕੋਈ ਦੁਬਾਰੇ ਫੇਰ ਦੱਸ ਦਿਓ। ਤੇ ਉਸ ਤੋਂ ਅੱਗੇ ਜੋ ਬੇਨਤੀ ਹੈ ਕਿ ਐਨ ਚੰਗੀ ਤਰ੍ਹਾਂ ਇੱਕ ਇੱਕ ਸਵਾਲ ਆਪ ਜੀ ਨੇ ਰਿਕਾਰਡਿੰਗ ਦੇ ਵਿੱਚ ਫੇਰ ਵੀ ਸੁਣ ਲੈਣਾ ਹੈ ਤੇ ਫੇਰ ਜਵਾਬ ਦੇਣਾ ਹੈ। ਇੱਕ ਇੱਕ ਸਵਾਲ ਸਮਝ ਲੈਣਾ ਹੈ, ਨਾ ਪਤਾ ਲੱਗੇ ਪਹਿਲਾਂ ਪੁੱਛ ਲਿਓ। ਨਹੀਂ ਕਈ ਵਾਰ ਤੁਸੀਂ ਸਵਾਲ ਕੋਈ ਹੋਰ ਹੁੰਦਾ, ਜਵਾਬ ਕੁਝ ਹੋਰ ਦੇ ਦਿੰਦੇ ਹੋ, ਕਈ ਵਿੱਚ ਗੜਬੜ ਕਰ ਦਿੰਦੇ ਨੇ। ਤੇ ਇਸ ਤਰ੍ਹਾਂ ਤੁਸੀਂ ਇਹ ਸਵਾਲ ਜਿਹੜੇ ਨੇ ਉਹ ਹੱਲ ਕਰਕੇ ਲੈ ਕੇ ਆਣੇ ਨੇ। ਕੱਲ ਸ਼ਨੀਵਾਰ ਹੈ, ਫਿਰ ਐਤਵਾਰ ਹੈ, ਸੋਮਵਾਰ ਨੂੰ ਲੈ ਆਉਣਾ, ਕੋਈ ਗੱਲ ਨਹੀਂ। ਜਿਨ੍ਹਾਂ ਕੋਲ ਸੋਮਵਾਰ ਨੂੰ ਟਾਈਮ ਨਾ ਹੋਵੇ, ਮੰਗਲਵਾਰ ਲੈ ਆਓ। ਹਾਂਜੀ, ਨਹੀਂ ਕੋਈ ਨਹੀਂ, ਕੱਲ ਲੈ ਕੇ ਆਓ। ਤੇ ਆਪਣਾ ਸੋ ਮਹਾਰਾਜ ਮਿਹਰ ਕਰਨ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।